ਜੈ ਪੀਰਾਂ ਦੀ। almast bappu lallbadshah ji, ਜਿਨ੍ਹਾਂ ਦਾ ਦਰਬਾਰ ਨਕੋਦਰ ਸ਼ਹਿਰ ਵਿਖੇ ਬਣਿਆ ਹੋਇਆ ਹੈ। almast bappu lallbadshah ji ਨੂੰ ਰਿਕਸ਼ੇ ਵਾਲੀ ਸਰਕਾਰ ਵੀ ਕਹਿੰਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਬਾਪੂ ਲਾਲ ਬਾਦਸ਼ਾਹ ਜੀ ਬਾਰੇ ਕੁਝ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। almast bappu lallbadshah ji ਦਾ ਜਨਮ ਜੋ ਕਿ ਸ਼ਹਿਰ ਨਕੋਦਰ ਵਿੱਚ ਵੀ ਹੋਇਆ ਹੈ। ਬਾਪੂ ਜੀ ਦਾ ਦਰਬਾਰ ਬਹੁਤ ਹੀ ਸੋਹਣਾ ਦਰਬਾਰ ਬਣਿਆ ਹੋਇਆ ਹੈ। ਸਾਈਂ ਲਾਡੀ ਸ਼ਾਹ ਜੀ ਜੋ ਕਿ ਬਾਪੂ ਲਾਲ ਬਾਦਸ਼ਾਹ ਜੀ ਨੂੰ ਆਪਣੇ ਯਾਰ ਹੀ ਸਮਝਦੇ ਸੀ, ਹਮੇਸ਼ਾ ਹੀ ਉਹਨਾਂ ਦੇ ਅੱਗੇ ਆਪਣਾ ਸੀਸ ਝੁਕਾ ਕੇ ਚੱਲਦੇ ਸੀ ਤੇ ਜਦੋਂ ਵੀ ਸਾਈਂ ਮੁਰਾਦ ਸ਼ਾਹ ਜੀ ਦੇ ਦਰਬਾਰ 'ਤੇ ਕੋਈ ਵੀ ਉਰਸ ਮੇਲਾ ਮਨਾਇਆ ਜਾਂਦਾ ਸੀ ਤਾਂ almast bappu lallbadshah ji ਨੂੰ ਹਮੇਸ਼ਾ ਹੀ ਬੁਲਾਇਆ ਜਾਂਦਾ ਸੀ ਤੇ ਸਾਈਂ ਲਾਡੀ ਸ਼ਾਹ ਜੀ almast bappu lallbadshah ji ਉੱਪਰ ਨੋਟਾਂ ਦੀ ਬਹੁਤ ਵਰਖਾ ਕਰਦੇ ਸੀ ਤੇ almast bappu lallbadshah ji ਨਾਲ ਅੱਖਾਂ ਨਾਲ ਹੀ ਗੱਲਾਂ ਕਰ ਲੈਂਦੇ ਸੀ ਤੇ ਬਾਪੂ ਲਾਲ ਬਾਦਸ਼ਾਹ ਜੀ ਵੀ ਲਾਡੀ sai ji ਦਾ ਬਹੁਤ ਕਰਦੇ ਸੀ, ਲਾਡੀ sai ji ਨਾਲ ਬਹੁਤ ਪਿਆਰ ਸੀ। almast bappu lallbadshah ji ਦੇ ਦਰਬਾਰ 'ਤੇ ਇੱਕ ਸੇਵਾਦਾਰ ਰਹਿੰਦਾ ਸੀ ਜਿਸ ਦਾ ਨਾਮ ਸੀ ਲਵਲੀ sai ji, ਜੋ ਕਿ ਹਰ ਸਮੇਂ ਬਾਪੂ ਲਾਲ ਬਾਦਸ਼ਾਹ ਜੀ ਦੀ ਸੇਵਾ ਕਰਦਾ ਸੀ ਤੇ ਉਹਨਾਂ ਨੂੰ ਰਿਕਸ਼ੇ ਵਿੱਚ ਬਿਠਾ ਕੇ ਪੂਰੇ ਸ਼ਹਿਰ ਵਿੱਚ ਘੁਮਾਉਂਦਾ ਸੀ। ਜਿੱਥੇ ਵੀ ਬਾਪੂ ਲਾਲ ਬਾਦਸ਼ਾਹ ਜੀ ਕਹਿੰਦੇ ਸੀ ਉਹਨਾਂ ਨੂੰ ਉੱਥੇ ਹੀ ਰਿਕਸ਼ੇ ਵਿੱਚ ਬਿਠਾ ਕੇ ਲੈ ਕੇ ਜਾਂਦਾ ਸੀ ਤੇ ਹਰ ਸਮੇਂ almast bappu lallbadshah ji ਦੇ ਨਾਲ ਹੀ ਰਹਿੰਦੇ ਸੀ। ਲਵਲੀ sai ji ਹਮੇਸ਼ਾ ਹੀ ਬਾਪੂ ਲਾਲ ਬਾਦਸ਼ਾਹ ਜੀ ਦੇ ਨਾਲ ਹੀ ਰਹਿੰਦੇ ਸੀ, ਉਹਨਾਂ ਦੇ ਸੇਵਾ ਕਰਦੇ ਸੀ।